Understanding Gurbani ਦੇ ਉਨਾਹਠਵੇਂ ਭਾਗ ਦੇ ਵਿੱਚ ਆਪ ਸਭਨਾਂ ਦਾ ਸਵਾਗਤ ਹੈ। ਅੱਜ ਤੁਹਾਡੇ ਤੋਂ ਅਸੀਂ ਜਾਣਨਾ ਚਾਹਾਂਗੇ ਐਸੇ ਰਿਸ਼ਤੇ ਬਾਰੇ ਜਿਸ ਦੀ ਸ਼ਾਇਦ ਸਾਨੂੰ ਤਾਂ ਇਤਨੀ ਕਦਰ ਨਹੀਂ, ਪਰ ਗੁਰੂ ਸਾਹਿਬ ਨੂੰ ਹੈ। ਗੁਰੂ ਸਾਹਿਬ ਨੂੰ ਇਹ ਰਿਸ਼ਤਾ ਰੱਬ ਵਰਗਾ ਅਜ਼ੀਜ਼ ਲੱਗਦਾ ਹੈ, ਤਾਂ ਹੀ Gurbani ਵਿੱਚ ਸੈਂਕੜੇ ਵਾਰੀ ਇਸ ਰਿਸ਼ਤੇ ਦਾ ਕੰਪੈਰੀਜ਼ਨ ਰੱਬ ਦੇ ਨਾਲ ਕੀਤਾ ਗਿਆ ਹੈ। ਅੱਜ ਆਪ ਜੀ ਨੇ ਗੁਰਬਾਣੀ ਦੇ ਹਵਾਲੇ ਨਾਲ ਇਸ ਰੱਬੀ ਰਿਸ਼ਤੇ ਬਾਰੇ ਦੱਸਣਾ ਹੈ। ਆਪ ਜੀ ਨੂੰ ਯਾਦ ਹੋਵੇਗਾ, ਪਿਛਲੇ ਐਪੀਸੋਡ ਵਿੱਚ ਅਸੀਂ ਜ਼ਿਕਰ ਕੀਤਾ ਸੀ ਕਿ ਹਰ ਕੋਈ ਮਰਨ ਤੋਂ ਬਾਅਦ ਜੰਨਤ, ਬੈਕੁੰਠ ਜਾਂ ਸਵਰਗ ਦੀ ਲਾਲਸਾ ਕਰਦਾ ਹੈ ਅਤੇ ਇਸ ਨੂੰ ਪੁਗਾਉਣ ਦੇ ਲਈ ਆਪਣੇ ਅਕੀਦੇ ਉੱਪਰ ਜਾਂ ਧਾਰਮਿਕ ਵਿਸ਼ਵਾਸ ਉੱਪਰ ਪਹਿਰਾ ਦੇਣ ਲਈ ਹਰ ਤਰੀਕੇ ਦਾ ਯਤਨ ਕਰਦਾ ਹੈ। ਕਈ ਤਾਂ ਇਸ ਲਈ ਮਰਨ ਮਰਾਨ ਲਈ ਵੀ ਤਿਆਰ ਹੋ ਜਾਂਦੇ ਹਨ। ਅੱਜ ਅਸੀਂ ਜਾਣਾਂਗੇ ਕਿ ਗੁਰਬਾਣੀ ਅਨੁਸਾਰ ਬੈਕੁੰਠ ਕੀ ਹੈ। ਜਿਵੇਂ ਬੈਕੁੰਠ ਦਾ ਮੂਲ ਸੰਸਕ੍ਰਿਤ ਦਾ ਸ਼ਬਦ ਵਿਕੁੰਠ ਹੈ, ਇਸ ਨੂੰ ਭਗਵਾਨ ਵਿਸ਼ਨੂੰ ਦਾ ਨਿਵਾਸ ਸਥਾਨ ਮੰਨਿਆ ਗਿਆ ਹੈ ਅਤੇ ਇਹ ਸਵਰਗ ਨਾਲੋਂ ਵੀ ਉੱਪਰ ਸਰਵੋਤਮ ਲੋਕ ਮੰਨਿਆ ਜਾਂਦਾ ਹੈ। ਇਸ ਅਕੀਦੇ ਅਨੁਸਾਰ ਸਤਗੁਣੀ ਰੂਹਾਂ, ਪੁੰਨ ਆਤਮਾਵਾਂ ਮਰਨ ਉਪਰੰਤ ਮੁਕਤੀ ਪ੍ਰਾਪਤ ਕਰਨ ਦੇ ਲਈ ਇੱਥੇ ਪਹੁੰਚਦੀਆਂ ਹਨ। ਇਸ ਅਕੀਦੇ ਅਨੁਸਾਰ ਬੈਕੁੰਠ ਵਿੱਚ ਸੁਨਹਿਰੇ ਮਹਿਲ, ਲਟਕਦੇ ਬਗੀਚੇ, ਸੁਗੰਧੀ ਵਾਲੇ ਫੁੱਲ, ਫਲ ਅਤੇ ਇੱਥੇ ਦੀਆਂ ਨਦੀਆਂ ਦੇ ਵਿੱਚ ਦਿਵਯ ਜਲ ਵਗਦਾ ਹੈ, ਜੋ ਸੁਗੰਧੀ ਤੋਂ ਇਲਾਵਾ ਸੰਗੀਤਮਈ ਵੀ ਹੈ। ਅਜਿਹਾ ਹੀ ਕੁਝ ਵਰਣਨ ਕੁਰਾਨ ਦੇ ਵਿੱਚ ਜੰਨਤ ਦਾ ਵੀ ਹੈ, ਜਿੱਥੇ ਦੁੱਧ, ਸ਼ਹਿਦ ਅਤੇ ਸ਼ਰਾਬ ਦੀਆਂ ਨਦੀਆਂ ਵਗਦੀਆਂ ਹਨ। ਹਰ ਮੋਮਿਨ ਲਈ ਹੂਰਾਂ ਹਨ, ਸੇਵਾ ਲਈ ਸੇਵਕ ਬੱਚੇ ਹਨ ਅਤੇ ਆਰਾਮ ਲਈ ਮਹਿਲ ਹਨ। ਇਸੇ ਤਰ੍ਹਾਂ ਇਹਨਾਂ ਧਾਰਮਿਕ ਅਦਾਰਿਆਂ ਮੁਤਾਬਕ ਜੋ ਸਵਰਗ ਜਾਂ ਬੈਕੁੰਠ ਤੱਕ ਅਤੇ ਜੋ ਜੰਨਤ ਤੱਕ ਨਹੀਂ ਪਹੁੰਚਦੇ, ਉਹ ਨਰਕ ਜਾਂ ਦੋਜ਼ਖ ਦੀਆਂ ਸਜ਼ਾਵਾਂ ਭੁਗਤਦੇ ਹਨ। ਇਹ ਜਿਨ੍ਹਾਂ ਦਾ ਵੀ ਅਕੀਦਾ ਹੈ ਉਹਨਾਂ ਨੂੰ ਮੁਬਾਰਕ, ਪਰ ਗੁਰਮਤਿ ਅਨੁਸਾਰ ਬੈਕੁੰਠ, ਜੰਨਤ, ਸਵਰਗ, ਨਰਕ ਅਤੇ ਦੋਜ਼ਖ ਦਾ ਕਨਸੈਪਟ ਵੱਖਰਾ ਹੈ। ਇਸ ਨੂੰ ਇਸ ਤਰੀਕੇ ਨਾਲ ਸਮਝਦੇ ਹਾਂ। ਇੱਕ ਵਾਰ ਕਬੀਰ ਜੀ ਨੂੰ ਬੈਕੁੰਠ ਦਾ ਗਿਆਨ ਦੇਣ ਵਾਲੇ ਪੰਡਤ ਆ ਮਿਲੇ ਅਤੇ ਉਸ ਦੀ ਪ੍ਰਾਪਤੀ ਦੇ ਲਈ ਵਿਧੀ ਵਿਧਾਨ ਦੱਸਣ ਲੱਗੇ। ਪਰ ਕਬੀਰ ਜੀ ਨੂੰ ਉਹਨਾਂ ਨੇ ਆਪਣੇ ਮਗਰ ਕੀ ਲਗਾਉਣਾ ਸੀ? ਆਪ ਜੀ ਨੇ ਜੋ ਗਿਆਨ ਦਿੱਤਾ ਉਹ ਅੱਜ ਵੀ ਵਿਚਾਰਨਯੋਗ ਹੈ। ਆਪ ਜੀ ਫਰਮਾਉਂਦੇ ਹਨ, ਸਭ ਕੋਈ ਚਲਨ ਕਹਿਤ ਹੈ ਊਹਾਂ, ਭਾਵ ਕਿ ਸਭ ਕੋਈ ਆਖ ਰਿਹਾ ਹੈ ਕਿ ਮੈਂ ਮਰ ਕੇ ਬੈਕੁੰਠ ਪਹੁੰਚਣਾ ਹੈ, ਨਾ ਜਾਣੋ ਬੈਕੁੰਠ ਹੈ ਕਹਾਂ। ਪਰ ਮੈਨੂੰ ਤਾਂ ਸਮਝ ਨਹੀਂ ਆਈ ਕਿ ਇਹਨਾਂ ਦਾ ਬੈਕੁੰਠ ਕਿੱਥੇ ਹੈ ਜੋ ਗੱਲੀਂ ਬਾਤੀਂ ਆਪ ਹੀ ਸਿਰਜਿਆ ਹੋਇਆ ਹੈ। ਕਿਵੇਂ? ਆਪ ਆਪ ਕਾ ਮਰਮ ਨਾ ਜਾਣਾ, ਬਾਤਨ ਹੀ ਬੈਕੁੰਠ ਬਖਾਨਾ। ਜਬ ਲਗ ਮਨ ਬੈਕੁੰਠ ਕੀ ਆਸ, ਤਬ ਲਗ ਨਾਹੀ ਚਰਨ ਨਿਵਾਸ। ਫਿਰ ਉਹ ਵਿਦਵਾਨ ਪੰਡਤ ਆਖਣ ਲੱਗੇ ਕਿ ਤੁਸੀਂ ਤਾਂ ਬੈਕੁੰਠ ਨੂੰ ਹੀ ਰੱਦ ਕਰ ਦਿੱਤਾ ਕਿ ਕਿਤੇ ਵੀ ਬੈਕੁੰਠ ਨਹੀਂ ਹੈ। ਕਬੀਰ ਜੀ ਨੇ ਕਿਹਾ, ਬੈਕੁੰਠ ਕਿਸੇ ਹੋਰ ਮੰਡਲ ਦੇ ਵਿੱਚ ਨਹੀਂ, ਇਸੇ ਧਰਤੀ ਤੇ ਹੀ ਹੈ, ਜੇਕਰ ਅਸੀਂ ਇਸ ਤੇ ਰਹਿਣ ਵਾਲੀ ਥਾਂ ਨੂੰ ਚੰਗੀ ਸੰਗਤ ਦੇ ਨਾਲ, ਚੰਗੇ ਗੁਣਾਂ ਦੇ ਨਾਲ ਸਵਾਰ ਲਈਏ। ਕਹੇ ਕਬੀਰ ਅਬ ਕਹੀਏ ਕਾਹੇ, ਸਾਧ ਸੰਗਤ ਬੈਕੁੰਠੇ ਆਹੇ। ਗੁਰੂ ਅਰਜਨ ਦੇਵ ਜੀ ਨੂੰ ਪੁੱਛੀਏ ਕਿ ਜਗਤ ਵਿੱਚ ਰਹਿੰਦਿਆਂ ਮੁਕਤੀ ਪ੍ਰਾਪਤ ਕੀਤੀ ਜਾ ਸਕਦੀ ਹੈ, ਉਹ ਵੀ ਸੰਸਾਰਕ ਸੁੱਖਾਂ ਨੂੰ ਮੰਨਦਿਆਂ? ਗੁਰੂ ਸਾਹਿਬ ਕਹਿੰਦੇ ਹਨ, ਹਾਂ, ਜੇਕਰ ਇਹ ਜੁਗਤ ਸਮਝ ਆ ਜਾਵੇ।
ਕਿਹੜੀ ਜੁਗਤ? ਪ੍ਰਭੂ ਦੀ ਸੇਵਾ ਭਗਤੀ ਕਰਨ ਦੀ ਜੁਗਤ, ਪ੍ਰਭੂ ਦੀ ਰਜ਼ਾ ਦੇ ਵਿੱਚ ਰਾਜ਼ੀ ਰਹਿਣ ਦੀ ਜੁਗਤ ਅਤੇ ਸਭਨਾਂ ਵਿੱਚ ਪਰਮਾਤਮਾ ਦੀ ਜੋਤ ਵੇਖਣ ਦੀ ਜੁਗਤ। ਗੁਰੂ ਸਾਹਿਬ ਕਹਿੰਦੇ ਹਨ ਕਿ ਜੇ ਇਹ ਜੁਗਤ ਸਮਝ ਆ ਜਾਵੇ ਤਾਂ ਬੈਕੁੰਠ ਦੀ ਪ੍ਰਾਪਤੀ ਲਈ ਮੌਤ ਦੀ ਉਡੀਕ ਕਰਨ ਦੀ ਲੋੜ ਨਹੀਂ। ਮੁੱਖ ਵਾਕ ਹੈ, ਮੁਕਤ ਭੁਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ, ਤਾਂ ਹਾਂ ਬੈਕੁੰਠ ਜਹ ਕੀਰਤਨ ਤੇਰਾ, ਤਾਂ ਹਾਂ ਬੈਕੁੰਠ ਜਹ ਕੀਰਤਨ ਤੇਰਾ। ਤੂੰ ਆਪੇ ਸ਼ਰਧਾ ਲਾਏ, ਤੂੰ ਆਪੇ ਸ਼ਰਧਾ ਲਾਏ। ਇੱਕ ਸਾਖੀ ਦੇ ਨਾਲ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਵਾਰ ਗੁਰੂ ਨਾਨਕ ਸਾਹਿਬ ਜਗਤ ਉਧਾਰ ਦੇ ਲਈ ਜਦ ਉੜੀਸਾ ਪਹੁੰਚੇ ਤਾਂ ਉੱਥੇ ਕਲਯੁਗ ਨਾਂ ਦਾ ਇੱਕ ਪਾਂਡਾ ਸ਼ਰਧਾਲੂਆਂ ਦੇ ਨਾਲ ਘਿਰਿਆ ਬੈਠਾ ਸੀ। ਪਦਮਾਸਨ ਲਾਈ ਬੈਠਾ ਸੀ ਅਤੇ ਸਾਰਿਆਂ ਨੂੰ ਕਹਿ ਰਿਹਾ ਸੀ ਕਿ ਉਹ ਬੈਕੁੰਠ ਦੇ ਵਿੱਚ ਵਿਸ਼ਨੂੰ ਭਗਵਾਨ ਦੇ ਦਰਸ਼ਨ ਕਰ ਰਿਹਾ ਹੈ। ਗੁਰੂ ਸਾਹਿਬ ਨੇ ਉਸਦੇ ਝੂਠ ਨੂੰ ਸਮਝ ਲਿਆ ਅਤੇ ਜਦ ਉਸਨੇ ਸਾਰਿਆਂ ਦੀ ਅੱਖਾਂ ਬੰਦ ਕਰਵਾਈਆਂ ਤਾਂ ਗੁਰੂ ਸਾਹਿਬ ਨੇ ਉਸਦੇ ਅੱਗੇ ਰੱਖਿਆ ਹੋਇਆ ਪੈਸਿਆਂ ਦਾ ਜਿਹੜਾ ਕਮੰਡਲ ਸੀ ਉਸ ਨੂੰ ਚੱਕ ਕੇ ਉਸੇ ਦੇ ਪਿੱਛੇ ਰੱਖ ਦਿੱਤਾ। ਜਦ ਪਾਂਡੇ ਨੇ ਅੱਖਾਂ ਖੋਲ੍ਹੀਆਂ ਤਾਂ ਜਦ ਕਮੰਡਲ ਸਾਹਮਣੇ ਨਹੀਂ ਦੇਖਿਆ ਤੇ ਉਹ ਅੱਗ ਬਬੂਲਾ ਹੋ ਗਿਆ। ਗੁਰੂ ਸਾਹਿਬ ਨੇ ਇੱਥੇ ਸ਼ਬਦ ਉਚਾਰਿਆ, ਅੱਖੀਂ ਤਾਂ ਮੀਟੈ ਨਾਕ ਪਕੜੈ ਠੱਗਨ ਕੋ ਸੰਸਾਰ, ਆਂਟ ਸੇਤੀ ਨਾਕ ਪਕੜੈ ਸੂਝਤੈ ਤੈ ਲੋ, ਮਗਰ ਪਾਛੈ ਕਛ ਨਾ ਸੂਝੈ ਇਹ ਪਦਮ ਲੋ। ਗੁਰੂ ਸਾਹਿਬ ਨੇ ਲੋਕਾਂ ਨੂੰ ਸਮਝਾਇਆ ਕਿ ਅਜਿਹੇ ਭੇਖਧਾਰੀ ਵਿਹਲੜ ਸਾਧੂਆਂ ਦੇ ਪੱਲੇ ਕੁਝ ਨਹੀਂ ਹੈ। ਉਹ ਕੇਵਲ ਧਰਮ ਦੇ ਨਾਂ ਤੇ ਲੋਕਾਂ ਨੂੰ ਮੂਰਖ ਬਣਾ ਕੇ ਆਪਣੀ ਰੋਜ਼ੀ ਰੋਟੀ ਦਾ ਹੀ ਇੰਤਜ਼ਾਮ ਕਰ ਰਹੇ ਹਨ। ਗੁਰੂ ਸਾਹਿਬ ਨੇ ਪਾਂਡੇ ਉੱਤੇ ਵੀ ਕਿਰਪਾ ਕੀਤੀ, ਉਸ ਨੂੰ ਸਮਝਾਇਆ, ਕਾਲ ਨਾਹੀ ਜੋਗ ਨਾਹੀ ਨਾਹੀ ਸਤ ਕਾ ਢੱਬ, ਇਹ ਮਨੁੱਖਾ ਜਨਮ ਕਿਸੇ ਨੂੰ ਗੁੰਮਰਾਹ ਕਰਨ ਦਾ ਵੇਲਾ ਨਹੀਂ ਹੈ। ਇਤਿਹਾਸ ਗਵਾਹ ਹੈ ਕਿ ਇਸ ਘਟਨਾ ਤੋਂ ਬਾਅਦ ਇਹ ਪਾਂਡਾ ਗੁਰੂ ਸਾਹਿਬ ਦਾ ਸ਼ਿਸ਼ਯ ਬਣਿਆ, ਸਿੱਖ ਬਣਿਆ ਅਤੇ ਉਸਨੇ ਗੁਰੂ ਸਾਹਿਬ ਤੋਂ ਦੀਖਿਆ ਪ੍ਰਾਪਤ ਕੀਤੀ ਅਤੇ ਇੱਥੇ ਇੱਕ ਪ੍ਰਚਾਰਕ ਕੇਂਦਰ ਸਥਾਪਿਤ ਕੀਤਾ। ਬੈਕੁੰਠ ਦੀ ਆਸ ਰੱਖਣ ਵਾਲਿਆਂ ਨੂੰ ਗੁਰੂ ਸਾਹਿਬ ਦਾ ਉਪਦੇਸ਼ ਹੈ, ਅੰਤਰ ਮੈਲ ਜੇ ਤੀਰਥ ਨਾਵੈ, ਤਿਸ ਬੈਕੁੰਠ ਨਾ ਜਾਣਾ, ਲੋਕ ਪਤੀਨੇ ਕਛੂ ਨਾ ਹੋਵੈ, ਨਾਹੇ ਰਾਮ ਇਆਣਾ। ਰੱਬ ਅਣਜਾਣ ਨਹੀਂ ਹੈ, ਉਹ ਸਭ ਦੇ ਦਿਲਾਂ ਦੀ ਜਾਣਦਾ ਹੈ। ਅੰਤ ਵਿੱਚ ਗੁਰੂ ਰਾਮਦਾਸ ਜੀ ਦਾ ਉਪਦੇਸ਼ ਚੇਤੇ ਕਰੀਏ, ਸੁਰਗ ਮੁਕਤ ਬੈਕੁੰਠ ਸਭ ਵਾਛੈ, ਨਿਤ ਆਸਾ ਆਸ ਕਰੀਜੈ। ਸਾਰੇ ਲੋਕ ਸੁਰਗ, ਮੁਕਤੀ, ਬੈਕੁੰਠ, ਬਹਿਸ਼ਤ ਜਾਂ ਜੰਨਤ ਦੀ ਆਸ ਕਰਦੇ ਹਨ, ਮੰਗਦੇ ਹਨ, ਪਰ ਹਰ ਦਰਸ਼ਨ ਕੇ ਜਨ ਮੁਕਤ ਨਾ ਮੰਗੈ, ਮਿਲ ਦਰਸ਼ਨ ਤ੍ਰਿਪਤ ਮਨ ਧੀਜੈ। ਪਰ ਹਰੀ ਦੇ ਦਰਸ਼ਨ ਦੇ ਪ੍ਰੇਮੀ, ਗੁਰੂ ਦੇ ਅਦਬ ਦੇ ਵਿੱਚ ਰਹਿਣ ਵਾਲੇ ਸਿੱਖ ਮੁਕਤੀ ਨਹੀਂ ਮੰਗਦੇ। ਪ੍ਰਭੂ ਨੂੰ ਮਿਲ ਕੇ, ਗੁਣਾਂ ਨਾਲ ਸਾਂਝ ਪਾ ਕੇ, ਸਭਨਾਂ ਦੀ ਸੇਵਾ ਕਰਦਿਆਂ, ਸਭਨਾਂ ਵਿੱਚ ਪਰਮਾਰਥ ਨੂੰ ਵੇਖਦਿਆਂ ਦਰਸ਼ਨ ਦੇ ਰਜੇਵੇਂ ਨਾਲ ਉਹਨਾਂ ਦਾ ਮਨ ਸ਼ਾਂਤ ਰਹਿੰਦਾ ਹੈ। ਆਸ ਕਰਦੇ ਹਾਂ Understanding Gurbani ਦੀ ਇਹ ਕੋਸ਼ਿਸ਼ ਤੁਹਾਨੂੰ ਪਸੰਦ ਆਈ ਹੋਵੇਗੀ। Until then, keep spreading the true message of Guru Nanak to the world for the betterment of the world.